ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas ਆਪ ਜੀ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਗੁਰੂ ਸਵਾਰਿਓ, ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਨਾਰਸ ਤੇ ਜੌਨਪੁਰ ਦੀ ਧਰਤੀ ਨੂੰ ਭਾਗ ਲਾ ਰਹੇ ਨੇ। ਅਨੇਕਾਂ ਹੀ ਜਪੀ ਤਪੀ ਜੋਗੀ ਸੰਨਿਆਸੀ ਸਿੱਧਨਾਥ ਤੇ ਪੰਡਤ ਗੁਰੂ ਪਾਤਸ਼ਾਹ ਜੀ ਦੇ ਨਾਲ ਵਿਚਾਰ ਚਰਚਾਵਾਂ ਕਰਨ ਵਾਸਤੇ ਆਏ ਨੇ ਤੇ ਗੁਰੂ ਪਾਤਸ਼ਾਹ ਜੀ ਪਾਸੋਂ ਸੱਚ ਧਰਮ ਦਾ ਉਪਦੇਸ਼ ਲੈ ਕੇ ਗਏ ਨੇ। ਮਨ ਦੇ ਬੁੱਧੀ ਨੂੰ ਕਿਸ ਤਰ੍ਹਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਇਆ ਜਾ ਸਕਦਾ ਹੈ, ਇਸ ਸੰਬੰਧੀ ਪਾਤਸ਼ਾਹ ਜੀ ਨੇ ਉਹਨਾਂ ਨੂੰ ਜੁਗਤ ਦੱਸੀ ਹੈ। ਸੋ ਗੁਰੂ ਸਵਾਰਿਓ, ਇਸ ਅਧਿਆਇ ਵਿੱਚ ਅਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੋ ਪ੍ਰਚਾਰ ਦੌਰਾ ਸੀ, ਉਸ ਦਾ ਅਗਲੇ ਪੜਾਅ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਬਨਾਰਸ ਜੌਨਪੁਰ ਤੋਂ ਹੁੰਦੇ ਹੋਇਆਂ ਫਿਰ ਨੇੜੇ ਹੀ ਇੱਕ ਨਗਰ ਹੈ ਸਸਰਾਮ, ਉੱਥੇ ਪਹੁੰਚੇ ਨੇ। ਤੋ ਸਸਰਾਮ ਜਿਸ ਬਾਰੇ itihas ਵਿੱਚ ਜ਼ਿਕਰ ਆਉਂਦਾ ਹੈ ਕਿ ਇੱਕ ਬਹੁਤ ਵੱਡਾ ਬਹਾਦਰ ਸੂਰਮਾ ਸ਼ੇਰ ਸ਼ਾਹ ਸੂਰੀ, ਜਿਸ ਦੇ ਨਾਂ ਦੇ ਉੱਤੇ ਇਹ ਸਾਰੇ ਇੱਕ ਵੱਡੀ ਜੀਟੀ ਰੋਡ ਬਣੀ ਹੋਈ ਹੈ ਜਾਂ ਜਿਸ ਨੇ ਬਣਵਾਈ ਸੀ, ਉਹ ਵੀ ਸਸਰਾਮ ਦਾ ਹੀ ਜੰਮਪਲ ਸੀ। ਤੋ ਇੱਥੇ ਇੱਕ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰਾ ਰਹਿੰਦਾ ਸੀ, ਇੱਕ ਸਿੱਖ ਰਹਿੰਦਾ ਸੀ ਜਿਸ ਦਾ ਨਾਂ ਸੀ ਫੱਗੂ, ਭਾਈ ਫੱਗੂ। ਤੋ ਸਾਰੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਉਸ ਨੂੰ ਚਾਚਾ ਕਹਿੰਦੇ ਸਨ। ਇਸ ਕਰਕੇ itihas ਵਿੱਚ ਇਸ ਦਾ ਨਾਂ ਆਉਂਦਾ ਹੈ ਚਾਚਾ ਫੱਗੂ ਮੱਲ। ਸੋ ਜਦੋਂ ਫੱਗੂ ਮੱਲ ਜੀ ਨੇ ਆਪਣਾ ਮਕਾਨ ਬਣਵਾਇਆ ਹੈ, ਆਪਣਾ ਘਰ ਬਣਵਾਇਆ ਹੈ, ਤਾਂ ਉਸ ਦਾ ਬਾਹਰਲਾ ਦਰਵਾਜ਼ਾ ਬਹੁਤ ਉੱਚਾ ਤੇ ਬਹੁਤ ਚੌੜਾ ਰੱਖਿਆ ਹੈ। ਕਿਸੇ ਨੇ ਪੁੱਛਿਆ, ਫੱਗੂ, ਘਰ ਦਾ ਦਰਵਾਜ਼ਾ ਇੰਨਾ ਚੌੜਾ ਤੇ ਇੰਨਾ ਉੱਚਾ ਕਿਉਂ ਰੱਖ ਰਿਹਾ ਹੈ? ਤਾਂ ਉਸਨੇ ਕਿਹਾ ਸੀ ਕਿ ਮੇਰੇ ਗੁਰੂ ਪਿਤਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਉਣਾ ਹੈ, ਇਸ ਕਰਕੇ ਦਰਵਾਜ਼ਾ ਇੰਨਾ ਵੱਡਾ ਰੱਖਿਆ ਹੈ ਕਿ ਗੁਰੂ ਪਾਤਸ਼ਾਹ ਜੀ ਨੂੰ ਆਪਣੇ ਘੋੜੇ ਤੋਂ ਨਾ ਉਤਰਨਾ ਪਵੇ, ਉਹ ਘੋੜੇ ਤੇ ਚੜ੍ਹੇ ਚੜ੍ਹਾਏ ਹੀ ਮੇਰੇ ਘਰ ਦੇ ਵਿੱਚ ਚਰਨ ਪਾ ਸਕਣ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉਸ ਦੇ ਘਰ ਦੇ ਵਿੱਚ ਪਹੁੰਚੇ ਨੇ। ਜਿਸ ਤਰ੍ਹਾਂ ਭਾਈ ਫੱਗੂ ਮੱਲ ਜੀ ਨੇ ਆਪਣੇ ਮਨ ਦੇ ਵਿੱਚ ਚਿਤਵਿਆ ਸੀ, ਉਸੇ ਤਰ੍ਹਾਂ ਹੀ ਵਾਪਰਿਆ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਘੋੜੇ ਤੇ ਚੜ੍ਹੇ ਚੜ੍ਹਾਏ ਹੀ ਫੱਗੂ ਮੱਲ ਦੇ ਘਰ ਪਹੁੰਚੇ ਨੇ। ਉਹਦੇ ਵਿਹੜੇ ਵਿੱਚ ਜਾ ਕੇ ਗੁਰੂ ਪਾਤਸ਼ਾਹ ਜੀ ਨੇ ਟਿਕਾਣਾ ਕੀਤਾ ਹੈ। ਸਾਰਾ ਪਰਿਵਾਰ ਨਾਲ ਹੈ, ਗੁਰਸਿੱਖ ਨਾਲ ਹਨ।
ਤੇ guru ਪਾਤਸ਼ਾਹ ਜੀ ਨੇ ਉਸ ਦੇ ਵਿਹੜੇ ਵਿੱਚ ਹੀ kirtan ਦੀ ਛੈਬਰ ਲਗਾ ਦਿੱਤੀ ਹੈ। ਨਗਰ ਦੀਆਂ ਹੋਰ ਅਨੇਕਾਂ ਸੰਗਤਾਂ ਵੀ ਇੱਥੇ ਆ ਕੇ ਪਹੁੰਚੀਆਂ ਹਨ। ਚਾਰ ਪਹਿਰ kirtan ਇੱਥੇ ਹੁੰਦਾ ਰਿਹਾ ਹੈ। ਤਾਂ ਜਦੋਂ ਅਗਲਾ ਦਿਨ ਆਇਆ ਹੈ, ਅਗਲੇ ਦਿਨ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਨੇ। ਤਾਂ ਦੀਵਾਨ ਸਜਣ ਤੋਂ ਬਾਅਦ guru ਪਾਤਸ਼ਾਹ ਜੀ ਨੇ ਇਸ ਸਿੱਖ ਨੂੰ ਕੁਛ ਪੁੱਛਿਆ ਹੈ, ਕਿਉਂਕਿ ਇਸ ਸਿੱਖ ਦਾ itihas ਦੇ ਵਿੱਚ ਇੱਕ ਬਹੁਤ ਵੱਡਾ ਨਾਂ ਆਉਂਦਾ ਹੈ। ਚਾਚਾ ਫੱਗੂ ਮੱਲ ਨੂੰ guru ਪਾਤਸ਼ਾਹ ਜੀ ਨੇ ਵੱਡਾ ਗੁਰਮੁਖ ਪ੍ਰੇਮ ਧਰ ਭਾਰੀ ਦਾ ਸਤਿਕਾਰ ਦਿੱਤਾ ਹੈ। ਤੇ ਇਹ ਵੀ itihas ਦੇ ਵਿੱਚ ਲਿਖਿਆ ਹੈ ਕਿ ਚਾਚਾ ਫੱਗੂ ਮੱਲ ਹਮੇਸ਼ਾ ਹੀ ਸਤਿਗੁਰੂ ਜੀ ਦੇ ਪਿਆਰ ਦੇ ਵਿੱਚ ਖੀਵਾ ਹੋਇਆ ਰਹਿੰਦਾ ਸੀ। ਤੋ ਇੰਨਾ ਪ੍ਰੇਮ ਕਰਦਾ ਸੀ guru ਪਾਤਸ਼ਾਹ ਜੀ ਦੇ ਨਾਲ। ਸੋ guru ਪਿਆਰਿਓ, ਇਸ ਗੁਰਸਿੱਖ ਦਾ ਹਿਰਦਾ ਬਹੁਤ ਵਿਸ਼ਾਲ ਸੀ। ਵਿਸ਼ਾਲ ਹਿਰਦੇ ਕਰਕੇ ਹੀ ਇਸਨੇ ਆਪਣੇ ਘਰ ਦੇ ਦਰਵਾਜ਼ੇ ਇੰਨੇ ਚੌੜੇ ਤੇ ਉੱਚੇ ਰੱਖੇ ਸਨ। ਸੋ ਜਿਸ ਤਰ੍ਹਾਂ ਦੇ ਇਹਦੀ guru ਦਾ ਪ੍ਰੇਮ ਸੀ, ਸਤਿਕਾਰ ਸੀ, ਉਸੇ ਤਰ੍ਹਾਂ ਇਹਦੇ ਹਿਰਦਾ guru ਪਾਤਸ਼ਾਹ ਜੀ ਦੇ ਪ੍ਰੇਮ ਦੇ ਵਿੱਚ ਹਰ ਵੇਲੇ ਦਰਵਿਆ ਰਹਿੰਦਾ ਸੀ। ਸੋ ਇਸ ਦਾ ਇਹ ਕਹਿਣਾ ਬਿਲਕੁਲ ਠੀਕ ਸੀ ਕਿ ਜੇਕਰ guru ਦਾ ਪ੍ਰੇਮ ਹਿਰਦੇ ਵਿੱਚ ਹੋਵੇ ਤਾਂ guru ਫਿਰ ਹਿਰਦੇ ਰੂਪੀ ਘਰ ਵਿੱਚ ਤਾਂ ਹੀ ਬੈਠ ਸਕਦਾ ਹੈ ਜੇ ਦਿਲ ਖੁੱਲ੍ਹਾ ਹੈ, ਜੇ ਹਿਰਦਾ ਖੁੱਲ੍ਹਾ ਹੈ, ਜੇ ਪਾਸ ਖਿਮਾ ਹੈ, ਵਿਸ਼ਾਲ ਸੋਚਣੀ ਹੈ। ਨਿੱਕੀ ਨਿੱਕੀ ਗੱਲੋਂ ਈਮਾਨ ਵੇਚਣ ਵਾਲਿਆਂ ਤੇ ਤੰਗ ਦਿਲਾਂ ਦੇ ਵਿੱਚ ਉਸ ਵੱਡੇ ਸਾਹਿਬ ਦਾ ਨਿਵਾਸ ਕਿਵੇਂ ਹੋ ਸਕਦਾ ਹੈ? ਸੋ guru ਸਾਹਿਬ ਜੀ ਨੇ 2 ਦਿਨ ਇਸ ਦੇ ਘਰ ਦੇ ਵਿੱਚ ਦੀਵਾਨ ਸਜਾਏ ਨੇ ਤੇ guru ਪਾਤਸ਼ਾਹ ਜੀ ਨੇ ਦੀਵਾਨਾਂ ਤੋਂ ਬਾਅਦ ਇਸ ਭਾਈ ਫੱਗੂ ਮੱਲ ਜੀ ਨੂੰ ਪੁੱਛਿਆ ਹੈ, ਫੱਗੂ ਮੱਲ ਜੀ, ਇਸ ਇਲਾਕੇ ਦੀਆਂ ਬਹੁਤ ਸਾਰੀਆਂ ਸੰਗਤਾਂ ਆਪ ਜੀ ਨੂੰ ਕਾਰ ਭੇਟਾ ਦਿੰਦੀਆਂ ਨੇ, ਆਪਣਾ ਦਸਵੰਧ ਦਿੰਦੀਆਂ ਨੇ, ਕੀ ਉਸ ਦਸਵੰਧ ਦਾ ਹਿਸਾਬ ਕਿਤਾਬ ਤੁਹਾਡੇ ਕੋਲ ਹੈ? ਭਾਈ ਫੱਗੂ ਮੱਲ ਜੀ ਝੱਟ ਘਰ ਦੇ ਕਮਰੇ ਅੰਦਰ ਗਏ ਨੇ, ਸਾਰਾ ਹਿਸਾਬ ਕਿਤਾਬ ਤੇ ਜਿਹੜੀ ਮਾਇਆ ਬਚੀ ਹੋਈ ਸੀ ਕਾਰ ਭੇਟਾ ਦਸਵੰਧ ਦੀ, guru ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਭੇਟ ਕਰ ਦਿੱਤੀ ਹੈ। Guru ਪਾਤਸ਼ਾਹ ਜੀ ਨੇ ਪੁੱਛਿਆ ਹੈ, ਭਾਈ ਫੱਗੂ ਜੀ, ਧਿਆਨ ਨਾਲ ਦੇਖਿਓ, ਕੋਈ ਕਾਰ ਭੇਟਾ ਸੰਗਤਾਂ ਦੀ ਰਹਿ ਤਾਂ ਨਹੀਂ ਗਈ? ਭਾਈ ਫੱਗੂ ਜੀ ਇੱਕ ਕਿਰਤੀ ਸਿੱਖ ਸਨ, ਬੜੇ ਇਮਾਨਦਾਰ, ਨਿਰਇਸ਼ਤ, ਖਿਮਾਸੀਲ ਤੇ ਪੂਰੀ ਕਾਰ ਭੇਟਾ ਹਮੇਸ਼ਾ guru ਦੇ ਦਰ ਤੇ ਪਹੁੰਚਾਉਂਦੇ ਸਨ। ਤੇ ਜਿਹੜੀ ਵੀ ਕਾਰ ਭੇਟਾ guru ਘਰ ਦੇ ਵਿੱਚ ਭੇਜਣੀ, ਉਸ ਦੀ ਇੱਕ ਪੂਰੀ ਤਰ੍ਹਾਂ ਉਹ ਭੇਟਾ ਦਾ ਹਿਸਾਬ ਕਿਤਾਬ ਬਣਾ ਕੇ ਨਾਲ ਭੇਜਣਾ ਤੇ guru ਘਰ ਦੀਆਂ ਰਸੀਦਾਂ ਵੀ ਲਿਆਉਣੀਆਂ। ਤਾਂ guru ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਪਾਤਸ਼ਾਹ ਜੀ, ਪਿਛਲੀ ਜਿੰਨੀ ਵੀ ਭੇਟਾ ਭੇਜੀ ਹੈ, ਉਸ ਦੀਆਂ ਰਸੀਦਾਂ ਵੀ ਆਪ ਜੀ ਦੇ ਸਾਹਮਣੇ ਹਾਜ਼ਰ ਹਨ, ਮੈਂ ਜਿੰਨੀ ਵੀ ਕਾਰ ਭੇਟਾ ਦਸਵੰਧ ਸੰਗਤ ਨੇ ਦਿੱਤਾ ਹੈ, ਉਹ ਆਪ ਜੀ ਦੇ ਹਜ਼ੂਰ ਮੈਂ ਅਰਪਣ ਕਰ ਦਿੱਤਾ ਹੈ। ਤਾਂ guru ਪਾਤਸ਼ਾਹ ਜੀ ਨੇ ਫਿਰ ਪੁੱਛਿਆ ਹੈ, ਫੱਗੂ ਮੱਲ, ਧਿਆਨ ਨਾਲ ਦੇਖ, ਕੁਛ ਰਹਿ ਤਾਂ ਨਾ ਗਿਆ, ਕੁਛ ਯਾਦ ਦੇ ਵਿੱਚੋਂ ਨਿਕਲ ਤੇ ਨਹੀਂ ਗਿਆ? ਤਾਂ ਫੱਗੂ ਬਹੁਤ ਹੈਰਾਨ ਹੋਇਆ ਏ, ਕਹਿਣ ਲੱਗਾ, ਪਾਤਸ਼ਾਹ ਜੀ, ਇੱਕ ਕੌਡੀ ਵੀ ਮੇਰੇ ਕੋਲ ਨਹੀਂ ਰਹੀ। ਸੱਚ ਹੈ ਕਿ ਮੈਂ ਜੋ ਵੀ ਸੰਗਤਾਂ ਨੇ ਮੈਨੂੰ ਭੇਟ ਦਿੱਤਾ ਸੀ, ਮੈਂ ਆਪ ਜੀ ਨੂੰ ਭੇਟ ਕਰ ਦਿੱਤਾ ਹੈ। guru ਪਾਤਸ਼ਾਹ ਜੀ ਮੁਸਕਰਾਏ ਨੇ ਤੇ ਕਹਿਣ ਲੱਗੇ, ਫੱਗੂ, ਆਹ ਜਿਹੜੀ ਵਿਹੜੇ ਦੇ ਵਿੱਚ ਤੇਰੇ ਬੇਰੀ ਦਾ ਰੁੱਖ ਹੈ, ਇਹ ਬੇਰੀ ਦਾ ਰੁੱਖ ਕਿਵੇਂ ਬਣਿਆ ਤੇ ਇਸ ਬੇਰੀ ਦੇ ਬੇਰ ਜੋ ਕਿ guru ਘਰ ਦੀ ਭੇਟਾ ਬਣਦੀ ਸੀ, ਇਹ ਤੂੰ ਕਾਰ ਭੇਟਾ ਦੇ ਵਿੱਚ ਕਿਉਂ ਨਹੀਂ ਭੇਟ ਕੀਤੇ? ਜਦੋਂ guru ਪਾਤਸ਼ਾਹ ਜੀ ਨੇ ਐਸੇ ਬਚਨ ਕੀਤੇ ਨੇ ਤਾਂ ਚਾਚਾ ਫੱਗੂ ਮੱਲ ਜੀ ਦੀਆਂ ਅੱਖਾਂ ਦੇ ਵਿੱਚੋਂ ਨੀਰ ਵਹਿ ਤੁਰਿਆ ਹੈ। ਪਾਤਸ਼ਾਹ ਜੀ ਦੇ ਚਰਨ ਪਕੜ ਲਏ ਨੇ, ਪਾਤਸ਼ਾਹ ਜੀ ਦੇ ਚਰਨਾਂ ਦੇ ਉੱਤੇ ਆਪਣਾ ਮੱਥਾ ਟਿਕਾ ਦਿੱਤਾ। ਕਹਿਣ ਲੱਗਾ, ਪਾਤਸ਼ਾਹ ਜੀ, ਮੇਰੇ ਤੋਂ ਭੁੱਲ ਹੋ ਗਈ, ਮੇਰੀ ਯਾਦ ਦੇ ਵਿੱਚੋਂ ਵਿਸਰ ਗਿਆ। ਤਾਂ ਪਾਤਸ਼ਾਹ ਜੀ ਨੇ ਆਪਣੇ ਹੱਥਾਂ ਦੇ ਨਾਲ ਉਸ ਦਾ ਸਿਰ ਉਠਾਇਆ ਹੈ, ਗਲ ਨਾਲ ਲਾਇਆ ਹੈ। ਕਹਿਣ ਲੱਗੇ, ਪਾਤਸ਼ਾਹ ਜੀ ਫੱਗੂ ਮੱਲ ਜੀ ਨੂੰ ਕਹਿਣ ਲੱਗੇ ਨੇ ਕਿ ਸਾਰੇ ਸੰਗਤਾਂ ਨੂੰ ਇਹ ਵਾਰਤਾ ਸੁਣਾਓ ਕਿ ਇਹ ਬੇਰੀ ਦਾ ਰੁੱਖ ਕਿਵੇਂ ਬਣਿਆ ਜਿਸ ਨੂੰ ਬੇਰ ਲੱਗੇ ਨੇ। ਸੰਗਤਾਂ ਵੀ ਇਸ ਦੇ ਬੇਰ ਛਕਦੀਆਂ ਨੇ, ਤੁਸੀਂ ਵੀ ਛਕਦੇ ਹੋ, ਇਹ ਸਾਰੀ ਵਾਰਤਾ ਸੁਣਾਓ। ਤਾਂ ਚਾਚਾ ਫੱਗੂ ਮੱਲ ਜੀ ਨੇ ਉੱਥੇ ਹਾਜ਼ਰ ਸੰਗਤਾਂ ਨੂੰ ਇਹ ਵਾਰਤਾ ਸੁਣਾਈ ਹੈ। ਕਹਿਣ ਲੱਗਾ, ਜਦੋਂ ਉਹ ਕਾਰ ਭੇਟਾ ਇਕੱਠੀ ਕਰਨ ਜਾਂਦਾ ਸੀ, ਇੱਕ ਦਿਨ ਇੱਕ ਸਿੱਖ ਦੇ ਘਰ ਗਿਆ। ਉਹ ਸਿੱਖ ਘਰ ਨਹੀਂ ਸੀ। ਮੈਂ ਉਸ ਦੀ ਘਰਵਾਲੀ ਨੂੰ ਬੇਨਤੀ ਕੀਤੀ ਕਿ guru ਦੇ ਵਾਸਤੇ, guru ਘਰ ਦੇ ਵਾਸਤੇ ਕੋਈ ਕਾਰ ਭੇਟਾ ਸੇਵਾ ਕਰਨੀ ਹੈ। ਤਾਂ ਉਹ ਕਹਿਣ ਲੱਗੀ ਕਿ ਮੇਰਾ ਘਰ ਵਾਲਾ ਘਰ ਨਹੀਂ ਹੈ, ਫਿਰ ਆ ਜਾਇਓ। ਮੈਂ ਫਿਰ ਪ੍ਰੇਮ ਨਾਲ ਬੇਨਤੀ ਕੀਤੀ ਕਿ ਭੈਣ ਬੀਬੀ, ਜੋ ਵੀ ਤੂੰ ਭੇਟਾ ਦੇਣੀ ਚਾਹੁੰਦੀ ਹੈ ਦੇ ਦੇ। ਉਸ ਸਮੇਂ ਉਹ ਬੀਬੀ ਬੌਕਰ ਲੈ ਕੇ, ਝਾੜੂ ਲੈ ਕੇ ਆਪਣੇ ਘਰ ਦੀ ਸਫਾਈ ਕਰ ਰਹੀ ਸੀ। ਤਾਂ ਉਸਨੇ ਉਹ ਸਾਰਾ ਕੂੜਾ ਜਿਹੜਾ ਇਕੱਠਾ ਹੋਇਆ ਸੀ, ਉਹ ਕੂੜਾ ਇਕੱਠਾ ਕਰਕੇ ਮੇਰੀ ਝੋਲੀ ਦੇ ਵਿੱਚ ਪਾ ਦਿੱਤਾ। ਮੈਂ ਸੱਤ ਕਰਕੇ ਉਹ ਕੂੜਾ ਹੀ ਆਪਣੇ ਘਰ ਲੈ ਆਇਆ ਤੇ ਉਸ ਕੂੜੇ ਨੂੰ ਮੈਂ ਘਰ ਆ ਕੇ ਪਾਣੀ ਦੇ ਨਾਲ ਧੋਤਾ, ਛਾਣਿਆ। ਉਹਦੇ ਵਿੱਚੋਂ ਇੱਕ ਗਿਟਕ ਨਿਕਲੀ ਸੀ ਬੇਰੀ ਦੀ, ਤਾਂ ਬੇਰ ਦੀ, ਤਾਂ ਉਹ ਆ ਕੇ ਮੈਂ ਆਪਣੇ ਵਿਹੜੇ ਦੇ ਵਿੱਚ ਗੱਡ ਦਿੱਤੀ। ਉਸ ਗਿਟਕ ਤੋਂ ਇਹ ਫਿਰ ਬੇਰੀ ਦਾ ਬੂਟਾ ਬਣਿਆ, ਇਸ ਨੂੰ ਬੇਰ ਲੱਗਦੇ ਨੇ। ਜਿਹੜੀਆਂ ਸੰਗਤਾਂ ਜੀ ਤੁਸੀਂ ਵੀ ਛਕਦੇ ਹੋ, ਮੈਂ ਵੀ ਇਸ ਬੇਰੀ ਦੇ ਬੇਰ ਛਕਦਾ ਹਾਂ, ਮੇਰੇ ਤੋਂ ਭੁੱਲ ਹੋ ਗਈ, ਮੈਂ ਪਾਤਸ਼ਾਹ ਜੀ ਨੂੰ ਇਹ ਦੱਸ ਨਹੀਂ ਸਕਿਆ, ਕਿਉਂਕਿ ਸਾਰਾ ਕੁਝ ਮੇਰੀ ਯਾਦ ਦੇ ਵਿੱਚ ਨਹੀਂ ਸੀ। ਇਹ ਸਾਰਾ ਕੁਝ ਸੁਣ ਕੇ ਗੁਰੂ ਸਾਹਿਬ ਜੀ ਨੇ ਫਰਮਾਇਆ ਸਾਧ ਸੰਗਤ ਜੀ ਨੂੰ ਕਿ ਇਸ ਘਟਨਾ ਤੋਂ ਇੱਕ ਵੱਡੀ ਸਿੱਖਿਆ ਦੇਣ ਵਾਸਤੇ ਤੁਹਾਡੇ ਨਾਲ ਇਹ ਵਾਰਤਾ ਸਾਂਝੀ ਕਰਵਾਈ ਹੈ ਕਿ ਜਦੋਂ ਵੀ ਕੋਈ ਸਿੱਖ ਕਿਸੇ ਘਰ ਦੇ ਵਿੱਚ guru ਨਿਮਿਤ, guru ਦੀ ਸੰਗਤ ਨਿਮਿਤ ਕੁਝ ਦਸਵੰਧ ਲੈਣ ਜਾਵੇ, ਕੋਈ ਕਾਰ ਭੇਟਾ ਲੈਣ ਜਾਵੇ, ਤਾਂ ਗੁੱਸਾ ਨਹੀਂ ਕਰਨਾ। ਪ੍ਰੇਮ ਦੇ ਨਾਲ ਜੋ ਵੀ ਤੁਹਾਡੇ ਕੋਲ ਹੈ ਉਹ ਭੇਟ ਕਰ ਦੇਣਾ ਹੈ, ਤੇ ਜਿਹੜਾ ਲੈਣ ਗਿਆ ਹੈ ਉਹ ਵੀ ਗੁੱਸਾ ਨਾ ਕਰੇ। ਜੋ ਵੀ ਉਹ ਘਰ ਵਾਲਾ ਦਿੰਦਾ ਹੈ, ਪ੍ਰੇਮ ਦੇ ਨਾਲ ਝੋਲੀ ਵਿੱਚ ਪਵਾ ਕੇ ਭਾਈ ਫੱਗੂ ਜੀ ਵਾਂਗ ਲੈ ਆਵੇ। ਦੇਖੋ, ਭਾਵੇਂ ਉਸ ਬੀਬੀ ਨੇ ਗੁੱਸੇ ਦੇ ਨਾਲ ਹੀ ਕੂੜਾ ਭਾਈ ਫੱਗੂ ਜੀ ਦੀ ਝੋਲੀ ਦੇ ਵਿੱਚ ਪਾਇਆ ਸੀ, ਉਸ ਦੇ ਵਿੱਚੋਂ ਵੀ ਇੱਕ ਗਿਟਕ ਨਿਕਲ ਆਈ, ਜਿਹਨੇ ਇੱਕ ਬੇਰੀ ਦਾ ਰੂਪ ਧਾਰਨ ਕਰ ਲਿਆ, ਜਿਹਨੂੰ ਅੱਜ ਮਿੱਠੇ ਬੇਰ ਲੱਗਦੇ ਨੇ। ਇਸੇ ਤਰ੍ਹਾਂ ਹੀ ਸੇਵਾ ਕਰਨੀ ਹੈ। sikhi ਦਾ ਰੂਪ ਬਿਲਕੁਲ ਹੀ ਉਸ ਅਕਾਲ ਪੁਰਖ ਦੀ ਉਪਦੇਸ਼ਾਂ ਦੇ ਤਹਿਤ ਇਸ ਸੰਸਾਰ ਦੇ ਵਿੱਚ ਪੇਸ਼ ਕਰਨਾ ਹੈ। ਕਿਸੇ ਦੇ ਔਗੁਣਾਂ ਨੂੰ ਨਹੀਂ ਚਿਤਾਰਨਾ, ਆਪਣੇ ਸਵਾਰਥ ਲਈ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ ਤੇ ਆਪਣੀ guru ਵਾਸਤੇ, guru ਦੀ ਸੰਗਤ ਵਾਸਤੇ ਸਭ ਕੁਝ ਕੁਰਬਾਨ ਕਰ ਦੇਣਾ ਹੈ ਤੇ ਹੰਕਾਰ ਨੂੰ ਨੇੜੇ ਨਹੀਂ ਆਉਣ ਦੇਣਾ। ਉਹਨਾਂ ਕਿਹਾ ਕਿ ਭਾਈ ਫੱਗੂ ਜੀ ਤੁਹਾਡੇ ਸਾਹਮਣੇ ਇੱਕ ਮਿਸਾਲ ਹਨ ਤੇ ਫੱਗੂ ਵਰਗੇ ਹੀ ਸਿੱਖ ਪੰਥ ਦਾ ਥੰਮ੍ਹ ਹਨ ਤੇ ਗੁਰਮੁਖ ਸਿੱਖ ਹਨ। ਗੁਰਮੁਖ ਸਿੱਖ ਦੀ ਉਪਾਧੀ guru ਪਾਤਸ਼ਾਹ ਜੀ ਨੇ ਭਾਈ ਫੱਗੂ ਜੀ ਨੂੰ ਦਿੱਤੀ ਹੈ ਤੇ ਨਾਲ ਹੀ ਪਾਤਸ਼ਾਹ ਜੀ ਨੇ ਫਰਮਾਇਆ ਹੈ, ਜੋ ਮਹਿਮਾ ਪ੍ਰਕਾਸ਼ ਤੇ ਹੋਰ ਲਿਖਾਰੀਆਂ ਨੇ ਲਿਖਿਆ ਹੈ, ਪਰ ਸਵਾਰਥੀ ਨਹੀਂ ਲੋਭ ਅਹੰਕਾਰ, ਅਵਗਨ ਸੋ ਗੁਣ ਪ੍ਰਗਟਾਵਨ ਹਾਰ, ਮਮ ਕਾਰਜ ਸਦ ਕਰੇ ਆਰੰਭ, ਮੇਰੇ ਪੰਥ ਕੇ ਥੰਭਣ ਥੰਭ, ਹੇ ਫੱਗੂ ਤੂੰ ਗੁਰਮੁਖ ਸਿੱਖ, ਹੇ ਫੱਗੂ ਤੂੰ ਗੁਰਮੁਖ ਸਿੱਖ। ਸੋ ਗੁਰਮੁਖ ਸਿੱਖ ਦੀ ਉਪਾਧੀ ਮੇਰੇ guru ਪਾਤਸ਼ਾਹ ਜੀ ਨੇ ਭਾਈ ਫੱਗੂ ਜੀ ਨੂੰ ਦਿੱਤੀ ਹੈ ਤੇ ਪਾਤਸ਼ਾਹ ਜੀ ਨੇ ਸਾਰੀ ਸੰਗਤ ਨੂੰ ਮੁਖਾਤਬ ਹੁੰਦਿਆਂ ਕਿਹਾ ਹੈ ਕਿ ਭਾਈ ਫੱਗੂ ਜੀ ਦੇ ਜੀਵਨ ਤੋਂ ਸੇਧ ਲੈਣੀ ਹੈ। ਸਾਰੀਆਂ ਸੰਗਤਾਂ ਨੇ guru ਪਾਤਸ਼ਾਹ ਜੀ ਤੋਂ ਉਪਦੇਸ਼ ਮੰਗਿਆ ਹੈ ਕਿ ਪਾਤਸ਼ਾਹ ਜੀ, ਅਸੀਂ ਆਪਣਾ ਜੀਵਨ ਕਿਸ ਤਰ੍ਹਾਂ ਇਸ ਸੰਸਾਰ ਦੇ ਵਿੱਚ ਸੁਚੱਜਾ ਬਤੀਤ ਕਰਕੇ ਉਸ ਨਿਰੰਕਾਰ ਦੇ ਵਿੱਚ ਲੀਨ ਹੋ ਸਕਦੇ ਹਾਂ। guru ਪਾਤਸ਼ਾਹ ਜੀ ਨੇ ਉਸ ਸਮੇਂ ਜੈ ਜੈਵੰਤੀ ਰਾਗ, ਜੋ ਕੇਵਲ guru ਤੇਗ ਬਹਾਦਰ ਸਾਹਿਬ ਜੀ ਨੇ ਹੀ ਇਸ ਦੀ ਵਰਤੋਂ ਕੀਤੀ ਹੈ, ਤਾਂ guru ਪਾਤਸ਼ਾਹ ਜੀ ਨੇ ਜੈਜੈਵੰਤੀ ਰਾਗ ਦੇ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਹੈ, ਰਾਮ ਸਿਮਰ, ਰਾਮ ਸਿਮਰ, ਏਹਾ ਤੇਰਾ ਕਾਜ ਹੈ। ਤੇ ਪਾਤਸ਼ਾਹ ਜੀ ਨੇ ਨਾਲ ਹੀ ਸੰਗਤਾਂ ਨੂੰ ਕਿਹਾ ਹੈ ਕਿ ਮਾਇਆ ਦਾ ਸੰਗ ਤਿਆਗ ਕੇ ਪ੍ਰਭੂ ਦੀ ਸ਼ਰਨ ਦੇ ਵਿੱਚ ਹਰ ਸਮੇਂ ਰਹਿਣਾ ਹੈ, ਹਰ ਵੇਲੇ ਨਾਮ ਸਿਮਰਨਾ ਹੈ। ਮਾਇਆ ਕੋ ਸੰਗ ਤਿਆਗ, ਪ੍ਰਭ ਜੂ ਕੀ ਸ਼ਰਨ ਲਾਗ। ਇੰਜ ਤੁਸੀਂ ਆਪਣਾ ਜੀਵਨ ਸੁਚੱਜਾ ਬਤੀਤ ਕਰਕੇ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਸਕਦੇ ਹੋ। ਸੋ guru ਸਾਹਿਬ ਜੀ ਫਿਰ ਇਸ ਚਾਚੇ ਫੱਗੂ ਮੱਲ ਦੇ ਘਰ ਕੋਈ 3 ਕੁ ਦਿਨ ਰਹੇ ਨੇ। ਉਸ ਤੋਂ ਬਾਅਦ guru ਪਾਤਸ਼ਾਹ ਜੀ ਸਸਰਾਮ ਵਿਖੇ ਹੀ ਗੁਰਦੁਆਰਾ, ਜਿੱਥੇ ਅੱਜ ਕੱਲ੍ਹ guru ਕਾ ਬਾਗ ਹੈ, ਉੱਥੇ ਆ ਕੇ ਪਾਤਸ਼ਾਹ ਜੀ ਨੇ ਟਿਕਾਣਾ ਕੀਤਾ ਹੈ। ਇੰਜ guru ਪਿਤਾ ਜੀ ਆਪਣੀਆਂ ਸੰਗਤਾਂ ਨੂੰ, ਆਪਣੇ ਪ੍ਰੇਮ ਕਰਨ ਵਾਲੇ ਗੁਰਸਿੱਖਾਂ ਨੂੰ ਤਾਰ ਰਹੇ ਨੇ। ਫਿਰ ਪਾਤਸ਼ਾਹ ਜੀ ਨੇ ਕੁਛ ਦਿਨ ਇੱਥੇ ਟਿਕਾਣਾ ਕਰਕੇ ਸਸਰਾਮ ਦੀ ਧਰਤੀ ਨੂੰ ਭਾਗ ਲਾ ਕੇ ਅੱਗੇ ਜਾਣ ਦੀ ਤਿਆਰੀ ਕੀਤੀ ਹੈ। ਸੋ guru ਸਵਾਰਿਓ, 2 ਦਿਨ ਬਾਅਦ ਅਗਲੇ ਅਧਿਆਏ ਦੇ ਵਿੱਚ guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਸਰਾਮ ਤੋਂ ਕਿੱਥੇ ਗਏ ਨੇ, ਉੱਥੇ ਜਾ ਕੇ ਪਾਤਸ਼ਾਹ ਜੀ ਨੇ ਕਿਵੇਂ ਵਹਿਮਾਂ ਭਰਮਾਂ ਵਿੱਚੋਂ ਲੋਕਾਂ ਨੂੰ ਬਾਹਰ ਕੱਢ ਕੇ ਅਕਾਲ ਪੁਰਖ ਦੀ ਭਗਤੀ, ਅਕਾਲ ਪੁਰਖ ਦੇ ਲੜ ਲਾਇਆ ਹੈ, ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਅਖੀਰ ਤੇ ਬੇਨਤੀ ਕਿ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਵੀ ਕਰਨਾ ਹੈ ਤੇ ਸ਼ੇਅਰ ਵੀ ਕਰਨਾ ਹੈ, ਤਾਂ ਕਿ guru ਤੇਗ ਬਹਾਦਰ ਜੀ ਦਾ ਜੀਵਨ itihas ਦੂਜਿਆਂ ਤੱਕ ਪਹੁੰਚ ਸਕੇ। guru ਸਵਾਰਿਓ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।